ਵਾਹ ਓਏ ਮਾਂ ਦੇ ਪੁੱਤਾ, ਸਦਕੇ ਜਾਵਾਂ ਤੇਰੇ ਯਾਰ, ਸਦਕੇ ਜਾਵਾਂ ਯਾਰ ਤੁਹਾਡੇ ਯਾਰ। ਮੈਨੂੰ ਪ੍ਰਸ਼ਾਸਨ ਸਾਹਮਣੇ ਬੁਲਾ ਲਈ, ਮੈਨੂੰ ਐਸਐਸਪੀ ਸਾਹਮਣੇ, ਮੈਂ ਚੰਡੀਗੜ੍ਹ ਨੂੰ ਪਹਿਲਾਂ ਵੀ ਠੋਕ ਕੇ ਕਹਿ ਕੇ ਹੁਣ ਵੀ ਮੈਂ ਗੱਲ ਕਹਿਣਾ। ਤੇ ਆਪਣਾ ਕੀ ਫੋਨ ਹੀ ਕੱਟ ਗਿਆ ਤੂੰ?
ਫੋਨ ਉਹ ਹੋ ਗਿਆ ਸੀਗਾ ਸਰ, ਸਿਗਨਲ ਨਹੀਂ ਆ ਰਿਹਾ ਸੀ, ਦੱਸੋ ਜੀ।
ਤੇ ਕੀ ਹੱਲ ਕਰੀਏ ਦੱਸੋ ਬਾਈ ਇਹਨਾਂ ਦਾ ਜਿਹੜੇ ਪੈਸੇ ਤੁਸੀਂ ਦੇਣੇ ਆ?
ਇਹਨਾਂ ਦੀ ਆਪਣੇ ਕੋਲ ਪੇਮੈਂਟ ਜਿਹੜੀ ਆਈ ਹੋਈ ਹੈ ਆਨਲਾਈਨ ਵੀਹ ਪੱਚੀ ਹਜ਼ਾਰ ਰੁਪਏ ਆਈ ਹੋਈ ਹੈ ਤੇ ਪੰਜਾਹ ਹਜ਼ਾਰ ਇੱਕ ਆਈ ਹੋਈ ਹੈ, ਠੀਕ ਹੈ ਜੀ।
ਹਾਂਜੀ।
ਤੇ ਸਾਡੇ ਤੋਂ ਪੇਮੈਂਟ ਜ਼ਿਆਦਾ ਮੰਗ ਰਹੇ।
ਪੇਮੈਂਟ ਵੀਰੇ ਛੇ ਲੱਖ ਸੈਂਤੀ ਹਜ਼ਾਰ ਰੁਪਏ ਤੁਹਾਨੂੰ ਦਫ਼ਤਰ 'ਚ ਦੇ ਕੇ ਗਏ ਆ, ਪੰਜ ਹਜ਼ਾਰ ਪੰਜ ਹਜ਼ਾਰ ਹੀ ਦੇ ਕੇ ਗਏ ਆ।
ਰਿਸਿਪਟ ਹੈਗੀ ਕੋਈ?
ਵਾਹ ਓਏ ਮਾਂ ਦੇ ਪੁੱਤਾ, ਸਦਕੇ ਜਾਵਾਂ ਤੇਰੇ ਯਾਰ, ਸਦਕੇ ਜਾਵਾਂ ਯਾਰ ਤੁਹਾਡੇ ਯਾਰ। ਅੱਛਾ, ਐਡੇ ਸਾਡੇ ਪਿੰਡਾਂ ਦੇ ਲੋਕ ਬੇਵਕੂਫ ਨੇ ਯਾਰ ਵੀ ਐਂ ਝੂਠ ਬੋਲੀ ਜਾਣਗੇ ਵੀ ਛੇ ਲੱਖ। ਸਾਡੇ ਪਿੰਡਾਂ ਦਾ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਸਾਡੇ ਪਿੰਡ ਦਾ ਅਸੂਲ ਹੈ ਜੇ ਤੂੰ ਚੰਡੀਗੜ੍ਹ ਦੇ ਵਿੱਚ ਰਹਿਣਾ, ਮੇਰੀ ਗੱਲ ਸੁਣ ਲੈ, ਐਡਾ ਬੰਦਾ ਕੋਈ ਝੂਠ ਨਹੀਂ ਬੋਲ ਸਕਦਾ ਛੇ ਲੱਖ ਦਾ ਬਾਈ। ਤੇਰੇ ਦਫ਼ਤਰ ਦੇ ਵਿੱਚ ਬੰਦਾ ਸਾਡੇ ਪੈਸੇ ਦੇ ਕੇ ਗਿਆ, ਐਡਾ ਥੋੜ੍ਹਾ ਝੂਠ ਬੋਲਦਾ, ਮਿੰਟ 'ਚ ਹੀ ਲੱਤ ਚੱਕ ਗਿਆ, ਜਿਵੇਂ ਮੈਂ- ਜਿਵੇਂ ਸੂਣ ਵਾਲੀ ਮੈਂ ਲੱਤ ਚੱਕਦੀ ਹੁੰਦੀ ਹੈ ਬਾਈ। ਕਮਾਲ ਆ ਯਾਰ, ਇੰਨਾ ਤੂੰ ਧੋਖਾ ਕਰੀ ਜਾਂਦਾ ਯਾਰ, ਸਾਰੇ ਬੰਦੇ ਤੂੰ ਮੰਨੀ ਖੜਾ, ਪਹਿਲਾਂ ਵਾਲੀਆਂ ਰਿਕਾਰਡਿੰਗਾਂ 'ਚ ਤੂੰ ਪੈਸੇ ਮੰਨੀ ਜਾਂਦਾ ਯਾਰ।
ਸਰ, ਅਸੀਂ ਤਾਂ ਪੈਸੇ ਮੰਨੇ ਨਹੀਂ ਹੈਗੇ, ਮੈਨੂੰ ਤਾਂ ਮੈਨੂੰ ਥੋੜੀ ਪੈਸੇ ਦੇ ਕੇ ਗਏ ਨੇ।
ਉਹ ਲੈ ਕਮਾਲ ਆ ਯਾਰ, ਹੱਦ ਆ ਯਾਰ ਬਾਈ ਤੁਹਾਡੀ ਯਾਰ। ਤੁਸੀਂ ਯਾਰ ਹਰ ਇੱਕ ਗੱਲ ਦੀ ਵੱਡੇ ਬਾਈ ਰੱਬ ਨੂੰ ਜਾਣ ਦੇਣੀ ਆ, ਹੱਦ ਹੁੰਦੀ ਆ ਹਰ ਇੱਕ ਦੀ, ਆਪਾਂ ਪਰਮਾਤਮਾ ਨੂੰ ਜਾਣ ਦੇਣੀ ਆ।
ਦੇਖੋ ਸਰ ਜੀ।
ਨਹੀਂ, ਦੇਖੋ ਵਾਲੀ ਗੱਲ ਨਹੀਂ ਬਾਈ, ਸਾਡੇ ਪਿੰਡਾਂ ਦੇ ਬੰਦੇ ਇੰਨਾ ਝੂਠ ਨਹੀਂ ਬੋਲ ਸਕਦੇ। ਮੈਂ ਤੈਨੂੰ ਇੱਕ ਹੋਰ ਵੀ ਗੱਲ ਦੱਸ ਦਿੰਦਾ, ਸਾਡੇ ਪਿੰਡਾਂ ਦੇ ਬੰਦੇ ਸਾਧ ਨੇ ਹੈਗੇ ਨੇ ਬਾਈ, ਆ, ਸਾਡੇ ਪਿੰਡਾਂ ਦੇ ਬੰਦੇ ਸਾਧ ਨੇਗੇ, ਇਹ ਇੰਨਾ ਝੂਠ ਨਹੀਂ ਬੋਲ ਸਕਦੇ ਇਹ। ਮੈਂ ਤੈਨੂੰ ਇੱਕ ਬਾਤ ਜ਼ਿੰਮੇਵਾਰੀ ਲੈਣਾ, ਜੇ ਮੇਰੇ ਇਲਾਕੇ ਦੇ ਬੰਦੇ ਐਡਾ ਝੂਠ ਬੋਲ ਜਾਣ ਵੀ ਅਗਲੇ ਨੂੰ ਠੀਕ ਹੈ ਨਾ ਗੱਲ ਵੀ ਲ- ਅਗਰ ਤਾਂ ਤੂੰ ਕਹਿਣਾ ਪੱਚੀ ਹਜ਼ਾਰ ਪੰਜਾਹ ਹਜ਼ਾਰ ਕਹਿਣਾ, ਜੇ ਛੇ ਲੱਖ ਦਾ ਝੂਠ ਬੋਲੀ ਜਾਂਦਾ ਹੋਵੇ ਸਾਡੇ ਬੰਦਾ, ਮੈਂ ਮੂੰਹ ਦੇਖ ਕੇ ਬੰਦਾ ਦੱਸ ਦਿੰਦਾ।
ਸਰ, ਹੁਣ ਜਿਹੜੀ ਵੀ ਇਹਨਾਂ ਦਾ ਇਹਨਾਂ ਕੋਲ ਕੋਈ ਰਿਸਿਪਟ ਹੈ ਨਾ, ਇਹਨਾਂ ਨੇ ਪੇਮੈਂਟ।
ਕਮਾਲ ਦੀ ਗੱਲ ਆ ਯਾਰ, ਕੈਸ਼ ਦੇ ਕੇ ਤਾਂ ਇਹਦਾ ਮਤਲਬ ਤੂੰ ਕਹਿਣਾ ਰਸੀਵ, ਇਹਦਾ ਮਤਲਬ ਤੂੰ ਸੱਚ- ਇਹਦਾ ਮਤਲਬ ਨਹੀਂ, ਇਹਦਾ ਮਤਲਬ ਬਾਈ ਧਮਕੀ, ਬਾਈ ਜੀ ਬੇਨਤੀ ਕਰ ਰਿਹਾ, ਮੇਰੀ ਗੱਲ ਸੁਣ ਲਾ। ਜੇ ਤੂੰ ਧਮਕੀ, ਜੇ ਮੇਰੀ ਇਸ ਬੇਨਤੀ ਨੂੰ ਧਮਕੀ ਸਮਝਦਾ ਸਮਝ ਲਾ, ਠੀਕ ਆ? ਮੇਰੀ ਰਿਕਾਰਡਿੰਗ ਕਰਕੇ ਦੇ ਦੀ ਪ੍ਰਸ਼ਾਸਨ ਨੂੰ। ਮੈਂ ਤੇਰੇ ਮੂਹਰੇ ਬੇਨਤੀ ਕਰ ਰਿਹਾ, ਮੈਂ ਤੇਰੇ ਨਾਲ ਜੇ ਤੂੰ ਇਹਨੂੰ ਧਮਕੀ ਸਮਝਦਾ ਸਮਝ ਲੈ ਧਮਕੀ, ਮੈਨੂੰ ਵੀ ਕੋਈ ਚੱਕਰ ਨਹੀਂ, ਮੈਂ ਪਿਆਰ ਨਾਲ ਤੇਰੇ ਨਾਲ ਗੱਲ ਕਰ ਰਿਹਾ ਬਾਈ।
ਸਰ, ਮੈਂ ਇਹਨਾਂ ਨੇ ਪਹਿਲਾਂ ਵੀ ਕਿਸੇ ਤੋਂ ਫੋਨ ਕਰਵਾਇਆ।
ਹਾਂ, ਪਹਿਲਾਂ ਵੀ ਫੋਨ ਕਰਾਇਆ ਬਾਈ, ਕਰਾਏ ਨੇ ਕਿ ਲੈਣੇ ਨੇ ਅਗਲੇ ਨੇ ਪੈਸੇ ਤਾਂ ਫੋਨ ਕਰਾਏ ਨੇ ਬਾਈ ਜੀ, ਊਂ ਨਹੀਂ ਫੋਨ ਕਰਾਏ।
ਪਹਿਲਾਂ ਵੀ ਬੁਲਾਇਆ ਸੀਗਾ ਅਸੀਂ, ਅਸੀਂ ਕਿਹੜਾ ਮਨਾ ਕੀਤਾ ਪੇਮੈਂਟ ਦੇਣ?
ਫਿਰ ਜਿਹੜਾ ਤੂੰ ਆ ਛੇ ਲੱਖ ਵਾਲੀ ਤਾਂ ਮਿੰਟ 'ਚ ਹੀ ਲੱਤ ਚੱਕ ਗਿਆ, ਪਹਿਲਾਂ ਤੂੰ ਮੰਨੀ ਜਾਣਾ ਯਾਰ ਛੇ ਲੱਖ ਰੁਪਏ ਦੇਣਾ ਯਾਰ, ਪਹਿਲਾਂ ਤੂੰ ਮੰਨੀ ਜਾਣਾ ਵੀ ਛੇ ਲੱਖ ਰੁਪਏ ਮੈਂ ਦੇ- ਦੇਣਾ। ਹੱਦ ਆ ਬਾਈ ਜੀ ਤੁਸੀਂ ਤਾਂ। ਇੱਕ ਮਿੰਟ, ਪਹਿਲਾਂ ਤਾਂ ਤੂੰ ਮੈਨੂੰ ਨਾ ਇਸ ਗੱਲ ਤੇ ਆ ਵੀ ਜਿਹੜਾ ਤੂੰ ਆ ਕਹਿ ਰਿਹਾ ਵੀ ਮੈਂ ਮੇਰੇ ਕੋਲ ਇੱਕ ਪੱਚੀ ਹਜ਼ਾਰ ਦੀ ਰਸੀਦ ਆ, ਇੱਕ ਪੰਜਾਹ ਹਜ਼ਾਰ ਦੀ ਰਸੀਦ ਆ ਤੇ ਛੇ ਲੱਖ ਰੁਪਏ ਤੈਨੂੰ ਹੀ ਕਹੀ ਜਾਂਦਾ ਇਹ।
ਨਾ ਮੈਂ ਇਹਨਾਂ ਤੋਂ ਲਿੱਤੀ ਹੈ, ਨਾ ਮੈਂ ਦੇਣੀ ਹੈ ਜੀ, ਠੀਕ ਹੈ ਜੀ। ਮੈਂ ਇਹਨਾਂ ਦਾ ਹੱਲ ਕਰਵਾ ਰਿਹਾ ਸੀਗਾ।
ਨਹੀਂ, ਹੱਲ ਨਹੀਂ ਬਾਈ ਜੀ, ਓਕੇ ਬਾਈ, ਪ- ਮੇਰੀ ਗੱਲ ਸੁਣ ਲਾ, ਤੁਸੀਂ ਸਾਰੇ ਬੰਦੇ ਰਲੇ ਮਿਲੇ ਹੋ, ਜੋ ਤੁਸੀਂ ਥੋੜੇ ਚਾਰ ਪੰਜ ਬੰਦੇ ਤੁਸੀਂ ਕਹਿੰਦੇ ਉਦੋਂ ਮੈਂ ਹੱਲ ਕਰਾ ਰਿਹਾ, ਉਹ ਤੋਂ ਹੱਲ ਕਰਾਉਣਾ, ਤੁਸੀਂ ਖੁਦ ਆਪ ਹੋ ਬਾਈ ਜੀ। ਬਾਈ ਜੀ ਪਲੀਜ਼ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਜ਼ਰੂਰ ਮੈਨੂੰ ਦੇ ਦੇ, ਮੈਂ ਤੈਨੂੰ ਪੁੱਛਣਾ ਚਾਹਣਾ ਵੀ ਤੂੰ ਰੱਬ ਨੂੰ ਮੰਨਦਾ ਕਿ ਨਹੀਂ ਮੰਨਦਾ?
ਸਰ, ਮੰਨਦੇ ਰੱਬ ਨੂੰ।
ਫਿਰ ਜੇ ਰੱਬ ਨੂੰ ਮੰਨਦਾ ਬਾਈ, ਇੰਨਾ ਇੰਨਾ ਆਪਾਂ ਇੰਨੇ ਆਪਾਂ ਪੱਥਰ ਦਿਲ ਕਿਉਂ ਹੋ ਗਏ ਯਾਰ? ਇੰਨੇ ਆਪਾਂ ਪੱਥਰ ਦਿਲ ਕਿਉਂ ਹੋ ਗਏ?
ਸੁਣੋ, ਮੇਰੀ ਗੱਲ ਸੁਣੋ, ਮੈਂ ਇੱਕ ਵਾਰੀ ਸੀਐਮ ਸਰ ਨਾਲ ਗੱਲ ਕਰ ਲੈਂਦਾ, ਠੀਕ ਹੈ?
ਕੋਈ ਬਾਈ ਜੀ ਗੱਲ ਨਹੀਂ ਕਰਨੀ, ਮੇਰੀ ਬੇਨਤੀ ਆ ਵੱਡੇ ਬਾਈ, ਪਲੀਜ਼, ਠੀਕ ਹੈ? ਮੈਨੂੰ ਐ ਨਾ ਹੋਵੇ ਵੀ ਠੀਕ ਹੈ ਨਾ ਗੱਲ, ਮੈਨੂੰ ਆਪ ਨੂੰ ਖੁਦ ਨੂੰ ਆਉਣਾ ਪਵੇ।
ਕੋਈ ਨਹੀਂ, ਕੋਈ ਨਹੀਂ, ਮੈਂ ਕਰਵਾਉਣਾ ਇਹਦਾ।
ਠੀਕ ਆ, ਫੇਰ ਤੂੰ ਕਹੇਗਾ ਵੀ ਆਇਆ ਜਾਊਗਾ, ਠੀਕ ਆ, ਮੈਨੂੰ ਹੀ ਪਤਾ। ਤੂੰ ਰਿਕਾਰਡਿੰਗ ਮੇਰੀ ਫੋਨ ਕੱਟ ਕੇ ਲੈ ਕਰ ਲਾ ਰਿਕਾਰਡਿੰਗ, ਜਿੱਥੇ ਮਰਜ਼ੀ ਕਰਕੇ ਦੇ ਦੀ।
ਨਹੀਂ, ਮੈਨੂੰ ਨਹੀਂ ਕੋਈ ਚੀਜ਼ ਦੀ ਪਰਵਾਹ ਹੈਗੀ ਬਾਈ ਜੀ, ਕਰਨ ਤੁਸੀਂ ਕਰ ਲਿਓ, ਠੀਕ ਹੈ। ਮੈਂ ਸ- ਮੈਨੂੰ ਪ੍ਰਸ਼ਾਸਨ ਸਾਹਮਣੇ ਬੁਲਾ ਲਈ, ਮੈਨੂੰ ਐਸਐਸਪੀ ਸਾਹਮਣੇ, ਮੈਂ ਚੰਡੀਗੜ੍ਹ ਨੂੰ ਪਹਿਲਾਂ ਵੀ ਠੋਕ ਕੇ ਕਹਿ ਕੇ ਹੁਣ ਵੀ ਮੈਂ ਗੱਲ ਕਹਿਣਾ, ਮੈਨੂੰ ਜਿੱਥੇ ਮਰਜ਼ੀ ਕੋਰਟ 'ਚ ਬੁਲਾ ਲਈ, ਸਾਰੇ ਕੋਰਟਾਂ 'ਚ ਹੀ ਮੈਂ ਇਹੀ ਗੱਲ ਕਹੀ ਹੋਈ ਹੈ। ਦੱਸੋ ਜੀ ਮੇਰੇ 'ਚ ਕੀ ਕਸੂਰ ਹੈ? ਜਨਤਾ ਲਈ ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ। ਮੈਨੂੰ ਜਿਹੜਾ ਮੇਰੇ ਤੇ ਪਰਚੇ ਹੋਏ ਹੋਏ ਨੇ, ਮੈਂ ਜੱਜ ਸਾਹਿਬਾਨਾਂ ਨੂੰ ਵੀ ਇਹੀ ਬੇਨਤੀ ਕਰੀ ਆ। ਦੇਖੋ ਜੀ, ਇਹ ਕਹਿੰਦੇ ਮੈਂ ਕਿਸੇ ਨੂੰ ਫੋਨ ਕਰਦਾ, ਇਹਨਾਂ ਨੌਜਵਾਨਾਂ ਲਈ ਫੋਨ ਕਰਦਾ, ਇਹਨਾਂ ਨੌਜਵਾਨਾਂ ਨੇ ਏਜੰਟਾਂ ਦੇ ਪੈਸੇ ਦੇਣੇ ਆ, ਏਜੰਟ ਮੂਹਰੋਂ ਆ ਕੇ ਕਹਿੰਦੇ ਭਾਣਾ ਧਮਕਾਉਂਦਾ ਜੀ। ਮੈਂ ਕਹਿੰਦਾ ਜੀ ਪੁਲਿਸ ਇਸ ਗੱਲ ਤੇ ਨਹੀਂ ਬੋਲ ਰਹੀ, ਡੀਜੀਪੀ ਇਸ ਗੱਲ ਤੇ ਕਹਿ ਕੇ ਮੁੱਕਰ ਗਿਆ ਮੈਂ ਇਸ ਵਾਰੀ ਵਿਆ- ਸਾਰੇ ਏਜੰਟਾਂ ਤੇ ਕਾਰਵਾਈ ਕਰੂੰਗਾ, ਫਿਰ ਕੌਣ ਬੋਲੂ ਜਨਤਾ ਲਈ ਜੀ? ਕਿਸੇ ਨੂੰ ਤਾਂ ਬੋਲਣਾ ਹੀ ਪਊਗਾ ਜੀ।